ਅ, ਮੈਂ ਜਸਪਾਲ ਸਿੰਘ, ਮੇਰਾ ਪਿੰਡ ਹੈ ਜੀ ਇਹ, ਤੇ ਇਹ ਜਿਹੜੀ ਜਗ੍ਹਾ ਤੇ ਇਸ ਵਕਤ ਆਪਾਂ ਖੜੇ ਆ, ਇਹਨੂੰ ਜਗ੍ਹਾ ਦਾ ਨਾਮ ਹੈਗਾ ਆਲੀਵਾਲ ਮੈਮੋਰੀਅਲ।
ਅੱਛਾ ਜੀ।
ਸੋ ਇਹ ਜਿਹੜੀ ਜਗ੍ਹਾ ਵਾ, ਉਹ ਸਿੱਖ ਇਤਿਹਾਸ ਦੇ ਵਿੱਚ ਬੜੀ ਜਿਹੜੀ ਡੂੰਘਾ ਮਹੱਤਵ ਰੱਖਦੀ ਹੈ। ਇਸ ਜਗ੍ਹਾ ਦੇ ਉੱਪਰ ਅੰਗਰੇਜ਼ਾਂ ਤੇ ਸਿੱਖਾਂ ਦੀ ਜਿਹੜੀ ਲੜਾਈ ਹੋਈ ਹੈ, ਮਹਾਰਾਜਾ ਰਣਜੀਤ ਸਿੰਘ ਦੀ ਡੈਥ ਤੋਂ ਬਾਅਦ ਜਦੋਂ ਲਾਹੌਰ ਦਰਬਾਰ ਦੇ ਵਿੱਚ ਰਾਜਗੱਦੀ ਨੂੰ ਲੈ ਕੇ ਲੜਾਈਆਂ ਸ਼ੁਰੂ ਹੋਈਆਂ, ਤਾਂ ਅੰਗਰੇਜ਼ਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ ਤੇ ਪੰਜਾਬ ਨੂੰ ਆਪਣੇ ਕਬਜ਼ੇ ਦੇ ਵਿੱਚ ਕਰਨ ਦੇ ਲਈ ਉਹਨਾਂ ਨੇ ਲਾਹੌਰ ਦਰਬਾਰ ਦੇ ਵਿੱਚ ਆਪਣੀ ਇੰਟਰਫੇਰੈਂਸ ਸ਼ੁਰੂ ਕਰਤੀ, ਤੇ ਨਤੀਜੇ ਵਜੋਂ ਅੰਗਰੇਜ਼ਾਂ ਦੇ ਵਿੱਚ ਤੇ ਸਿੱਖ ਫੌਜ ਦੇ ਵਿੱਚ ਲਾਹੌਰ ਦਰਬਾਰ ਦੇ ਵਿੱਚ ਲੜਾਈ ਸ਼ੁਰੂ ਹੋਈ, ਜਿਹਨੂੰ ਅਸੀਂ ਪਹਿਲੀ ਐਂਗਲੋ ਸਿੱਖ ਵਾਰ ਦਾ ਨਾਮ ਦਿੰਦੇ ਹਾਂ। ਇਸ ਐਂਗਲੋ ਸਿੱਖ ਵਾਰ ਦੇ ਵਿੱਚ ਬਹੁਤ ਸਾਰੀਆਂ ਲੜਾਈਆਂ ਲੜੀਆਂ ਗਈਆਂ, ਜਿਹਦੇ ਵਿੱਚ ਫਿਰੋਜ਼ ਸ਼ਾਹ ਦੀ ਪਹਿਲੀ ਲੜਾਈ, ਫਿਰ ਮੁੱਦਕੀ ਦੀ ਲੜਾਈ, ਫਿਰ ਬੱਦੋਵਾਲ ਦੀ ਲੜਾਈ, ਉਸ ਤੋਂ ਬਾਅਦ ਚੌਥੀ ਲੜਾਈ ਇਹ ਆਲੀਵਾਲ ਦੀ ਲੜਾਈ ਹੋਈ ਆ।
ਯਾਨੀ ਕਿ ਇਹ ਆਖਰੀ ਸੀਗੀ ਲੜਾਈ।